ਮੰਤਰੀ ਸਾਹਿਬ ਨੇ ਜਿਹੜਾ ਜਵਾਬ ਆ ਉਹ ਨਾਂਹ ਵਿੱਚ ਦਿੱਤਾ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੰਤਰੀ ਸਾਹਿਬ, ਜਿਹੜਾ ਹਲਕਾ ਧਰਮਕੋਟ ਹੈ ਇਹ ਬਹੁਤ ਹੀ ਪਛੜਿਆ ਏਰੀਆ ਹੈ ਤੇ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਤੇ ਸਾਡਾ ਵੀ ਜ਼ਿਲ੍ਹਾ ਮੋਗਾ। ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਸਗੋਂ ਜਿਹੜਾ ਇਹਨਾਂ ਨੇ ਸੀਐਚਸੀ ਕੋਟ ਈਸੇ ਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ, ਸਾਡੇ ਕੋਲੇ ਅੱਠ ਐਮਬੀਬੀਐਸ ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ ਦੋ ਅਜੇ ਤੱਕ ਫਿਲ ਹੋਈਆਂ ਨੇ। ਤਿੰਨ ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ। ਮੰਤਰੀ ਸਾਹਿਬ।
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਮੰਤਰੀ ਸਾਹਿਬ, ਆਪ ਬਹਿਸ ਹੋਇਆ ਜਦ ਤੱਕ ਬੋਲਦੇ।
ਪਹਿਲਾਂ ਤਿੰਨ ਸੌ ਡਾਕਟਰ, ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ, ਉਹਦੇ ਵਿੱਚੋਂ ਸਿਰਫ ਚਾਰ ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ। ਹੁਣ ਐਮਬੀਬੀਐਸ ਡਾਕਟਰ ਭਰਤੀ ਕੀਤੇ ਗਏ, ਜਿਹੜੇ ਕੱਲ ਲਿਸਟ ਆਈ ਆ ਦੋ ਸੌ ਪਚਵੰਜਾ, ਇਹਦੇ ਵਿੱਚ ਵੀ ਸਿਰਫ ਚਾਰ ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ। ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ ਅਠਾਈ ਐਮਬੀਬੀਐਸ ਡਾਕਟਰ ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਹੈ? ਕੀ ਗੱਲ, ਮੋਗਾ ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।
ਜੀ ਮੰਤਰੀ ਸਾਹਿਬ।